ਜਿਹਨੇ ਡੈਥ ਹੋਈ ਆ, ਇਹ ਕੌਣ ਸੀਗੇ?
ਮੇਰੇ ਹਸਬੰਡ ਸੀਗੇ। ਇਹਨਾਂ ਨੇ ਪਹਿਲਾਂ ਹੀ ਸ਼ੁਰੂ ਤੋਂ ਹੀ ਝੂਠਾ ਕੇਸ ਪਾ ਕੇ ਨਾ ਤੇ ਅੰਦਰ ਕਰ ਦਿੱਤਾ ਵਾ, ਪੁਲਿਸ ਵਾਲਿਆਂ ਨੇ ਹੀ।
ਕਿਹਨਾਂ ਨੇ? ਇਹ ਕੌਣ ਹੈਗੇ ਜਸਪਾਲ ਸਿੰਘ ਤੇ ਗੁਰਮੀਤ ਸਿੰਘ?
ਜਸਪਾਲ ਸਿੰਘ ਤੇ ਪੁ- ਇਹ ਮੁਲਾਜ਼ਮ ਹੈਗੇ, ਜਲੰਧਰ ਦੇ ਹੈਗੇ, ਸਪੈਸ਼ਲ ਸੈੱਲ ਵਾਲੇ ਆ। ਮੇਰੇ ਹਸਬੰਡ ਨੂੰ ਧਮਕੀਆਂ ਲਵਾਉਂਦੇ ਸੀਗੇ। ਇਹਨਾਂ ਨੇ ਕੁੱਟ-ਕੁੱਟ ਕੇ ਹੱਥ ਵੀ ਤੋੜ ਦਿੱਤਾ। ਇਹਨਾਂ ਨੇ ਇਲਾਜ ਵਾਸਤੇ ਬਾਹਰ ਨਹੀਂ ਭੇਜਿਆ ਇਹਨਾਂ ਨੂੰ।
ਜੀ।
ਰਾਤ ਮੇਰੀ ਦਸ ਸੰਤਾਲੀ ਤੇ ਗੱਲ ਹੋਈ ਜੇ।
ਉਹ ਤਾਂ ਜੇਲ੍ਹ 'ਚ ਸੀਗੇ, ਜੇਲ੍ਹ 'ਚੋਂ ਗੱਲ ਹੋਈ ਤੁਹਾਡੀ?
ਹਾਂਜੀ, ਜੇਲ੍ਹ 'ਚੋਂ ਗੱਲ ਹੋਈ ਆ ਮੇਰੀ। ਮੈਨੂੰ ਉਹਨਾਂ ਨੇ ਇਹੋ ਹੀ ਕਿਹਾ ਸੀਗਾ, ਪੂਜਾ, ਵੀ ਮੈਨੂੰ ਧਮਕੀਆਂ ਲੱਗਣ ਡਈਆਂ ਵਾ, ਮੈਨੂੰ ਕੁਝ ਵੀ ਇਹ ਕਰ ਸਕਦੇ ਹੈਗੇ। ਜਿਹੜੇ ਜਸਪਾਲ ਸਿੰਘ, ਗੁਰਮੀਤ ਸਿੰਘ ਹੈਗੇ, ਇਹ ਮੇਰੇ ਗਲ- ਮੁੰਡੇ ਮੇਰੇ ਗਲ ਪਵਾਉਂਦੇ ਹੈਗੇ।
ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ। ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ।
ਹਾਂਜੀ, ਪੂਜਾ।
ਇਹ ਜਿਹਨੇ ਡੈਥ ਹੋਈ ਆ, ਇਹ ਕੌਣ ਸੀਗੇ?
ਇਹ ਮੇਰੇ ਹਸਬੰਡ ਸੀਗੇ।
ਅੱਛਾ ਜੀ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਉਹਨਾਂ ਦੀ ਡੈਥ ਹੋ ਗਈ ਹੈ?
ਸਾਨੂੰ ਸੁਬਾਹ ਪਤਾ ਲੱਗਾ ਹੈਗਾ।
ਅੱਛਾ ਜੀ।
ਹਾਂਜੀ।
ਇਹ ਕੀ ਇਹ ਕਿਸ ਕੇਸ 'ਚ ਸੀਗੇ ਉਹ?
ਇਹਨਾਂ ਨੇ ਪਹਿਲਾਂ ਹੀ ਸ਼ੁਰੂ ਤੋਂ ਹੀ ਝੂਠਾ ਕੇਸ ਪਾ ਕੇ ਨਾ ਤੇ ਅੰਦਰ ਕਰ ਦਿੱਤਾ ਵਾ, ਪੁਲਿਸ ਵਾਲਿਆਂ ਨੇ ਹੀ।
ਕਿਹਨਾਂ ਨੇ? ਅੱਛਾ ਜੀ।
ਉਹ ਜਿਨ੍ਹਾਂ ਨੇ ਨਾਂ ਲਿਆ ਵਾ, ਜਿਨ੍ਹਾਂ ਨੇ ਨਾਂ ਲਿਆ।
ਹਾਂਜੀ।
ਅੱਛਾ।
ਜਸਪਾਲ ਸਿੰਘ, ਗੁਰਮੀਤ ਸਿੰਘ।
ਇਹ ਕੌਣ ਹੈਗੇ ਜਸਪਾਲ ਸਿੰਘ ਤੇ ਗੁਰਮੀਤ ਸਿੰਘ?
ਜਸਪਾਲ ਸਿੰਘ ਤੇ ਪੁ- ਇਹ ਮੁਲਾਜ਼ਮ ਹੈਗੇ। ਹਾਂਜੀ।
ਜਲੰਧਰ ਦੇ।
ਜਲੰਧਰ ਦੇ ਹੈਗੇ, ਸਪੈਸ਼ਲ ਸੈੱਲ ਵਾਲੇ ਆ।
ਅੱਛਾ ਜੀ।
ਹਾਂਜੀ। ਇਹ ਹੁਣ ਉਹਨਾਂ ਨੂੰ ਧਮਕੀਆਂ ਦਵਾਉਂਦੇ ਸੀਗੇ। ਇਹਨਾਂ ਨੇ ਹੱਥ ਤੋੜ, ਮੇਰੇ ਹਸਬੰਡ ਨੂੰ ਧਮਕੀਆਂ ਲਵਾਉਂਦੇ ਸੀਗੇ।
ਕਿਹਨਾਂ ਨੂੰ?
ਇਹਨਾਂ ਨੇ ਕੁੱਟ-ਕੁੱਟ ਕੇ ਹੱਥ ਵੀ ਤੋੜ ਦਿੱਤਾ। ਇਹਨਾਂ ਨੇ ਇਲਾਜ ਵਾਸਤੇ ਬਾਹਰ ਨਹੀਂ ਭੇਜਿਆ ਇਹਨਾਂ ਨੂੰ। ਇਹਨਾਂ ਨੇ ਕੁੱਟ-ਕੁੱਟ ਕੇ ਹੱਥ ਵੀ ਤੋੜ ਦਿੱਤਾ। ਫਿਰ ਇਹਨਾਂ ਨੇ ਅੰਦਰੋਂ ਬੰਟੀ ਸ਼ੈਂਕੀ ਦੀਆਂ, ਸੈਂਟੀ ਦੀਆਂ ਨਾ ਧਮਕੀਆਂ ਲਵਾਈਆਂ ਵਾ। ਮੈਨੂੰ ਨਹੀਂ ਪਤਾ, ਮੇਰੀ ਚੰਗੀ ਤਰ੍ਹਾਂ ਗੱਲ ਵਧੀਆ ਹੋਈ ਆ ਰਾਤ।
ਕਦੋਂ ਗੱਲ ਹੋਈ ਤੁਹਾਡੀ?
ਰਾਤ ਮੇਰੀ ਦਸ ਸੰਤਾਲੀ ਤੇ ਗੱਲ ਹੋਈ ਜੇ।
ਉਹ ਤਾਂ ਜੇਲ੍ਹ 'ਚ ਸੀਗੇ, ਜੇਲ੍ਹ 'ਚੋਂ ਗੱਲ ਹੋਈ ਤੁਹਾਡੀ?
ਹਾਂਜੀ, ਜੇਲ੍ਹ 'ਚੋਂ ਗੱਲ ਹੋਈ ਆ ਮੇਰੀ।
ਅੱਛਾ ਜੀ, ਕੀ ਕਹਿੰਦੇ ਤੁਹਾਨੂੰ?
ਮੈਨੂੰ ਉਹਨਾਂ ਨੇ ਇਹੋ ਹੀ ਕਿਹਾ ਸੀਗਾ, ਪੂਜਾ, ਵੀ ਮੈਨੂੰ ਧਮਕੀਆਂ ਲੱਗਣ ਡਈਆਂ ਵਾ, ਮੈਨੂੰ ਕੁਝ ਵੀ ਇਹ ਕਰ ਸਕਦੇ ਹੈਗੇ। ਵੀ ਇਹ ਜਿਹੜੇ ਜਸਪਾਲ ਸਿੰਘ, ਗੁਰਮੀਤ ਸਿੰਘ ਹੈਗੇ, ਇਹ ਮੇਰੇ ਗਲ- ਮੁੰਡੇ ਮੇਰੇ ਗਲ ਪਵਾਉਂਦੇ ਹੈਗੇ।
ਜੇਲ੍ਹ ਵਾਲੇ ਜਿਹੜੇ ਜੇਲ੍ਹ 'ਚ ਆ।
ਜੇਲ੍ਹ ਵਾਲੇ ਮੁੰਡੇ ਹੀ ਜਿਹੜੇ ਬੰਟੀ ਸ਼ੈਂਕੀ।
ਹੂੰ।
ਹਾਂਜੀ।
ਟੌਰਚ ਕਰ।
ਮੇਰਾ ਨਾਂ ਰਜਵੰਤ ਕੌਰ।
ਇਹ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ।
ਅੱਛਾ ਜੀ। ਇਹ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੀ ਆ ਕਿ ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ, ਮਾਤਾ ਦਵਾਈ ਲੈ ਤੂੰ ਠੀਕ ਨਹੀਂ ਗੀ, ਤੇ ਮੈਂ ਠੀਕ ਠਾਕ ਆ, ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਮੈਂ ਕਿਹਾ ਪੁੱਤ ਤੇਰੀ ਉਹਨਾਂ ਨੇ ਜ਼ਮਾਨਤ ਕਿਉਂ ਮਤਲਬ ਰੱਦ ਕੀਤੀ? ਕਹਿੰਦੀ ਮੈਂ ਆਂਦਾ ਪੁਲਿਸ ਵਾਲਿਆਂ ਨੇ ਮਤਲਬ ਰਲ ਕੇ ਤੇ ਮੇਰੀ ਜ਼ਮਾਨਤ ਬਾਰਾਂ ਤਰੀਕ ਤੇ ਹੋਣੀ ਤੇ ਰੱਦ ਕਰ ਦਿੱਤੀ। ਤੇ ਕਹਿੰਦੇ ਆ ਵੀ ਤੂੰ ਚੱਲ ਵੀ ਜਾਵੇਂਗਾ ਜ਼ਮਾਨਤ ਕਰਾ ਕੇ ਤੇ ਤੈਨੂੰ ਰਹਿਣ ਨਹੀਂ ਦੇਣਾ, ਤੈਨੂੰ ਜੰਡਿਆਲੇ 'ਚ ਵਸਣ ਨਹੀਂ ਦੇਣਾ, ਤੈਨੂੰ ਸੁੱਟਾਂਗੇ ਕਿਤੇ ਚੰਗੇ ਥਾਂ ਹੀ। ਕਿ ਮੈਨੂੰ ਬਹੁਤ ਧਮਕੀਆਂ ਦਿੰਦਾ ਉਹ ਆਣ ਕੇ ਸਵਾਲ। ਤੇ ਉਹਨਾਂ ਉਹਨਾਂ ਨੇ ਉਹਦੀ ਬਾਂਹ ਤੋੜੀ ਆ, ਵੇਖ ਲਓ ਜੇ ਉਹਦੀ ਫੋਟੋ ਵੀ ਹੈਗੀ, ਜੋ ਬਾਂਹ ਤੋੜੀ, ਉਂਗਲਾਂ ਤੋੜੀਆਂ ਤੇ ਮੈਨੂੰ ਹਸਪਤਾਲ ਨਹੀਂ ਜਾਣ ਦਿੰਦੇ। ਤੇ ਕਹਿੰਦੇ ਵੀ ਤੂੰ ਇਹ ਮੈਂ ਮਤਲਬ ਇਹ ਕਹਿ ਵੀ ਮੇਰੀ ਬਾਂਹ ਆਪੇ ਟੁੱਟੀ ਆ, ਜਦੋਂ ਕੁੱਟ-ਕੁੱਟ ਕੇ ਤੋੜੀ ਤੇ ਫਿਰ ਆਪੇ ਕੋ ਕਹਿੰਦਾ ਕਿ ਇਹ ਗੱਲ ਦਾ ਵੈਰ ਸੀ ਵੀ ਤੁਸੀਂ ਤੁਸੀਂ ਕਿਉਂ ਦੱਸਿਆ ਵਾ ਕਿ ਮੇ- ਮੇਰੀ ਬਾਂਹ ਇਹਨਾਂ ਨੇ ਤੋੜੀ ਆ।
ਹੁਣ ਤੁਸੀਂ ਥਾਣੇ ਜਾ ਕੇ ਆਏ ਹੋ, ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ, ਕੀ ਕਹਿੰਦੇ ਆ?
ਉਹਨਾਂ ਨੂੰ ਰਿਪੋਰਟ ਆ ਵੀ ਦੇ ਆਏ ਆ, ਦਰਖਾਸਤ ਦੇ ਆਏ ਆ। ਵੇਖੋ ਹੁਣ ਕੀ ਆ, ਕਾਰਵਾਈ ਕਰਦੇ ਆ ਹੁਣ।